ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ, ਇਹਦਾ ਤੇਰ੍ਹਵਾਂ ਭਾਗ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਲੜੀ ਜੋੜਨ ਦੇ ਲਈ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓਜ਼ ਨੇ ਉਹ ਜ਼ਰੂਰ ਦੇਖ ਸਕਦੇ ਹੋ, ਤਾਂ ਜੋ ਤੁਹਾਨੂੰ ਪੂਰਾ ਜਿਹੜਾ ਨਾਵਲ ਹੈ ਉਹ ਸਮਝ ਆ ਸਕੇ। ਬੂਹਾ ਬੰਦ ਸੀ। ਛੇਤੀ ਖੋਲ੍ਹੋ, ਸ਼ਿਕੰਜਵੀ ਖਰਾਬ ਹੋ ਜਾਏਗੀ। ਅੱਛਾ। ਬੂਹਾ ਖੁੱਲ੍ਹਿਆ। ਕੇਦਾਰ ਨੇ ਗਲਾਸ ਫੜਨ ਲਈ ਜਦ ਹੱਥ ਵਧਾਇਆ ਤਾਂ ਵੀਣਾ ਨੇ ਵੇਖਿਆ ਜਿਵੇਂ ਮੁਰਦੇ ਦਾ ਹੱਥ ਹੁੰਦਾ ਹੈ, ਪੀਲਾ ਭੂਕ ਜਿਹਾ। ਵੀਣਾ ਉਤਾਂਹ ਤੱਕੀ ਅੱਖਾਂ ਤੇ ਚਿਹਰਾ ਉਦੋਂ ਵੀ ਵੱਧ। ਕੇਦਾਰ ਨੇ ਗੱਟ-ਗੱਟ ਪੀ ਕੇ ਗਲਾਸ ਖਾਲੀ ਕਰ ਦਿੱਤਾ ਤੇ ਮੁੜ ਮੰਜੇ 'ਤੇ ਲੇਟ ਗਿਆ। ਤੁਸਾਂ ਕੱਪੜੇ ਨਹੀਂ ਬਦਲੇ? ਵੀਣਾ ਨੇ ਉਸ ਦੇ ਕੋਲ ਬੈਠ ਕੇ ਪੁੱਛਿਆ। ਹੁਣ ਕੇਦਾਰ ਉਸ ਨੂੰ ਓਪਰਾ ਨਹੀਂ ਸੀ ਜਾਪ ਰਿਹਾ। ਕੇਦਾਰ ਦੇ ਨਿਰਉੱਤਰ ਰਹਿਣ 'ਤੇ ਉਸਨੇ ਉਸ ਦੇ ਮੱਥੇ 'ਤੇ ਹੱਥ ਫੇਰਦਿਆਂ ਪੁੱਛਿਆ, ਅੱਜ ਤੇ ਫਿੱਕੀ ਨਹੀਂ ਸੀ ਸ਼ਿਕੰਜਵੀ ਓਦਣ ਦੀ ਚਾਹ ਵਾਂਗ? ਕੇਦਾਰ ਨੇ ਉਸ ਵੱਲ ਅੱਖਾਂ ਚੁੱਕੀਆਂ, ਕਦੋਂ ਦੀ? ਜਿਹੜੀ ਤੁਸੀਂ ਓਦਣ ਛੱਡ ਗਏ ਸੋ। ਨਹੀਂ, ਫਿੱਕੀ ਕਦੋਂ ਸੀ? ਤੁਸਾਂ ਪੀਤੀ ਸੀ? ਹਾਂ, ਇੱਕ ਪਿਆਲਾ। ਮਿੱਠੀ ਮਿੱਠਾ ਸੀ? ਹੋਵੇਗਾ, ਤਾਂਹੀਓਂ ਪੀਤੀ ਸੀ ਨਾ। ਨਹੀਂ ਸੀ ਤਾਂ ਮੈਂ ਖ਼ਿਆਲ ਨਹੀਂ ਸੀ ਕੀਤਾ। ਤੁਹਾਨੂੰ ਇਤਨੀ ਵੀ ਹੋਸ਼ ਨਹੀਂ ਸੀ? ਮੇਰੀ ਅਕਲ ਮਾਰੀ ਗਈ, ਮਿੱਠਾ ਪਾਉਣਾ ਭੁੱਲ ਗਈ ਸਾਂ। ਪਰ ਤੁਸੀਂ ਬੋਲਦੇ ਕਿਉਂ ਨਹੀਂ ਚੰਗੀ ਤਰ੍ਹਾਂ? ਵੀਣਾ ਨੇ ਥੋੜ੍ਹਾ ਚਿਰ ਰੁਕ ਕੇ ਪੁੱਛਿਆ। ਬੋਲ ਤੇ ਰਿਹਾ ਵਾਂ, ਕੇਦਾਰ ਨੇ ਉਸ ਵੱਲ ਤੱਕੇ ਬਿਨਾਂ ਉੱਤਰ ਦਿੱਤਾ। ਵੀਣਾ ਇਸ ਵੇਲੇ ਆਪਣੇ ਅੰਦਰ ਇੱਕ ਸੁਆਦ ਜਿਹਾ ਮਹਿਸੂਸ ਕਰ ਰਹੀ ਸੀ, ਪਰ ਨਾਲ ਹੀ ਕੇਦਾਰ ਦੀ ਹਾਲਤ ਨੂੰ ਵੇਖ ਕੇ ਉਸ ਦਾ ਦਿਲ ਡੁੱਬਦਾ ਜਾ ਰਿਹਾ ਸੀ। ਥੋੜ੍ਹਾ ਚਿਰ ਕਮਰੇ ਵਿੱਚ ਚੁੱਪ ਛਾਈ ਰਹੀ। ਜਿਉਂ-ਜਿਉਂ ਵੀਣਾ ਉਸ ਦੇ ਨਾਲ ਜੁੜਦੀ ਜਾਂਦੀ ਸੀ, ਕੇਦਾਰ ਪਰੇ-ਪਰੇ ਸਰਕਦਾ ਜਾ ਰਿਹਾ ਸੀ। ਆਪਣੇ ਮੱਥੇ ਉੱਤੇ ਫਿਰ ਰਹੇ ਵੀਣਾ ਦੇ ਹੱਥ ਨੂੰ ਉਹ ਆਪਣੀ ਸੜ ਰਹੀ ਖੱਲੜੀ ਉੱਤੇ ਬਰਫ਼ ਦੀ ਡਲੀ ਫਿਰਦੀ ਅਨੁਭਵ ਕਰ ਰਿਹਾ ਸੀ, ਜਿਸ ਦੀ ਠੰਡਕ ਸ਼ਾਇਦ ਉਸ ਨੂੰ ਜ਼ਿਆਦਾ ਮਹਿਸੂਸ ਹੋ ਰਹੀ ਸੀ ਤੇ ਜਿਹੜੀ ਉਸ ਵੇਲੇ ਕੇਦਾਰ ਲਈ ਠਾਰਨ ਦੀ ਥਾਂ ਸਾੜਨ ਦਾ ਕੰਮ ਕਰ ਰਹੀ ਸੀ। ਤੁਸੀਂ ਤੱਕਦੇ ਕਿਉਂ ਨਹੀਂ ਮੇਰੇ ਵੱਲ? ਵੀਣਾ ਨੇ ਉਸ ਦੇ ਸਿਰ ਨੂੰ ਆਪਣੇ ਗੋਡੇ 'ਤੇ ਰੱਖ ਕੇ ਪੁੱਛਿਆ। ਕੇਦਾਰ ਉੱਠ ਕੇ ਬੈਠ ਗਿਆ, ਵੀਣਾ ਪਾਸੋਂ ਕੁਝ ਵਿੱਥ 'ਤੇ। ਵੀਣਾ ਸਰਕ ਕੇ ਫਿਰ ਉਸ ਦੇ ਨਾਲ ਹੋ ਗਈ। ਉਹ ਹਟਿਆ, ਵੀਣਾ ਫੇਰ ਨਾਲ ਹੋ ਗਈ। ਉਹ ਉੱਠ ਕੇ ਖੜ੍ਹਾ ਹੋ ਗਿਆ ਤੇ ਵੀਣਾ ਨੇ ਬਾਹੋਂ ਖਿੱਚ ਕੇ ਫਿਰ ਉਸ ਨੂੰ ਆਪਣੇ ਨਾਲ ਬਿਠਾ ਲਿਆ। ਇਹ ਸਧਾਰਨ ਹਰਕਤਾਂ ਸਨ, ਪਰ ਇਹਨਾਂ ਦੇ ਓਹਲੇ ਸ਼ਾਇਦ ਕੋਈ ਬਹੁਤ ਗੰਭੀਰ ਵਿਵਾਦ ਚੱਲ ਰਿਹਾ ਸੀ, ਕੋਈ ਗੁੰਝਲਦਾਰ ਬਹਿਸ, ਮੁਬਾਹਿਸਾ, ਲੰਮੇ-ਚੌੜੇ ਪ੍ਰਸ਼ਨ-ਉੱਤਰ। ਵੀਣਾ, ਕੇਦਾਰ ਨੇ ਇੱਕ ਵਾਰੀ ਉਸ ਵੱਲ ਤੱਕ ਕੇ ਫਿਰ ਅੱਖਾਂ ਨੀਵੀਆਂ ਕਰਦਿਆਂ ਕਿਹਾ, ਤੂੰ ਮੇਰੀ ਗਲਤੀ ਮੁਆਫ਼ ਨਹੀਂ ਕਰ ਸਕਦੀ? ਮੈਂ ਕਿ ਤੁਸੀਂ? ਵੀਣਾ ਨੇ ਉਸ ਦੀ ਗਰਦਨ ਵਿੱਚ ਬਾਂਹ ਪਾ ਕੇ ਕਿਹਾ, ਮੈਂ ਤੁਹਾਨੂੰ ਦੁਖੀ ਕੀਤਾ। ਅੱਗੇ ਤੇ ਨਹੀਂ, ਪਰ ਹੁਣ ਜ਼ਰੂਰ ਕਰ ਰਹੀ ਏਂ, ਕੇਦਾਰ ਨੇ ਆਪਣੀ ਹਿੱਕ ਅੱਗੇ ਪਲਮਦਿਆਂ ਉਸ ਦੀਆਂ ਦੋਹਾਂ ਉਂਗਲੀਆਂ ਨੂੰ ਫੜ ਕੇ ਕਿਹਾ। ਵੀਣਾ, ਹੁਣ? ਵੀਣਾ ਤ੍ਰਭਕੀ। ਤੂੰ ਜਿੰਨੀ ਵਾਰੀ ਮੈਨੂੰ ਵੀ ਸੰਬੋਧਨ ਕੀ ਹੈ?
ਕੀਤੈ, ਇੱਕ ਵਾਰੀ ਵੀ ਉਹ ਲਫ਼ਜ਼ ਤੇਰੀ ਜ਼ੁਬਾਨੋਂ ਨਹੀਂ ਨਿਕਲਿਆ। ਕਿਹੜਾ? ਭਰਾ ਜੀ। ਵੀਣਾ ਕੰਬ ਉੱਠੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਕੁਝ ਬੋਲਣ ਲਈ ਹੋਂਠ ਫਰਕੇ, ਪਰ ਇੱਕ ਵੀ ਸ਼ਬਦ ਮੂੰਹੋਂ ਨਾ ਕੱਢ ਸਕੀ। ਉਸਨੇ ਕੇਦਾਰ ਦੀਆਂ ਅੱਖਾਂ ਵਿੱਚ ਅੱਖਾਂ ਥਾਣੀਂ ਦਿਲ ਦਾ ਜਿਵੇਂ ਸਾਰਾ ਪਿਆਰ ਉਲੱਦਣਾ ਸ਼ੁਰੂ ਕਰ ਦਿੱਤਾ। ਬਦੋ-ਬਦੀ ਉਸਦੀਆਂ ਬਾਹਾਂ ਕੇਦਾਰ ਲਈ ਖੁੱਲ੍ਹ ਗਈਆਂ। ਕੇਦਾਰ ਨਹੀਂ ਬੋਲਿਆ, ਨਾ ਹੀ ਹਿੱਲਿਆ। ਉਸਦਾ ਇੱਕ ਹੱਥ ਵੀਣਾ ਦੀ ਪਿੱਠ 'ਤੇ ਤੇ ਦੂਜਾ ਉਸਦੇ ਸਿਰ 'ਤੇ ਫਿਰ ਰਿਹਾ ਸੀ। ਉਸਦੀਆਂ ਅੱਖਾਂ 'ਚੋਂ ਦੋ-ਤਿੰਨ ਗਰਮ ਪਾਣੀ ਦੇ ਤੁਪਕੇ ਨਿਕਲੇ ਤੇ ਵੀਣਾ ਦੀ ਚੁੰਨੀ 'ਤੇ ਜਾ ਡਿੱਗੇ ਤੇ ਵੀਣਾ ਨੇ ਇਸੇ ਚੁੰਨੀ ਦੀ ਕੰਨੀ ਨਾਲ ਉਸਦੀਆਂ ਅੱਖਾਂ ਦਾ ਬਾਕੀ ਪਾਣੀ ਵੀ ਚੂਸ ਲਿਆ। ਬਾਹਾਂ ਢਿੱਲੀਆਂ ਹੋਈਆਂ। "ਵੀਣੀ।" "ਹਾਂਜੀ।" "ਨਹੀਂ ਕਹੇਂਗੀ?" ਵੀਣਾ ਚੁੱਪ ਸੀ। "ਕਹੋ ਵੀਣੀ, ਇੱਕ ਵਾਰ ਭਰਾ ਜੀ ਕਹਿ ਕੇ ਮੈਨੂੰ ਬੁਲਾ। ਬੋਲ ਵੀਣੀ, ਮੇਰੀਆਂ ਅੱਖਾਂ ਵਿੱਚ ਕੀ ਤੱਕ ਰਹੀ ਏਂ? ਮੇਰੀ ਭੈਣ ਨਹੀਂ ਤੂੰ? ਵੀਣੀ, ਵੀਣੀ, ਉਫ਼ ਛੇਤੀ ਬੋਲ ਵੀਣੀ, ਮੇਰਾ ਦਿਲ।" ਤੇ ਉਸਨੇ ਸੱਜੇ ਹੱਥ ਨਾਲ ਆਪਣੀ ਹਿੱਕ ਦਾ ਖੱਬਾ ਪਾਸਾ ਦਬਾਉਣਾ ਸ਼ੁਰੂ ਕੀਤਾ। ਵੀਣਾ ਦੀਆਂ ਅੱਖਾਂ ਵਿੱਚੋਂ ਬਲੌਰੀ ਬੂੰਦਾਂ ਕਿਰ ਰਹੀਆਂ ਸਨ। ਉਸਦੀ ਨਜ਼ਰ ਕੇਦਾਰ ਦੇ ਚਿਹਰੇ ਉੱਤੇ ਇਸ ਤਰ੍ਹਾਂ ਅਟਕੀ ਹੋਈ ਸੀ, ਜਿਵੇਂ ਕਿਸੇ ਨੇ ਮੰਤਰ ਨਾਲ ਕੀਲ ਦਿੱਤੀ ਹੋਵੇ। ਨਾਲ ਕੇਦਾਰ ਉਸਨੂੰ ਬੁਲਾ-ਬੁਲਾ ਕੇ ਥੱਕ ਗਿਆ ਤਾਂ ਵੀਣਾ ਆਪ ਬੋਲ ਉੱਠੀ, "ਮੈਨੂੰ ਡਰ ਲੱਗ ਰਿਹਾ ਏ ਭਰਾ।" "ਮੇਰੇ ਕੋਲੋਂ?" "ਨਹੀਂ।" "ਹੋਰ?" "ਮੈਂ, ਮੈਂ ਤੁਹਾਡੇ ਨਾਲ ਵਿਆਹ ਕ।" "ਵੀਣੀ, ਵੀਣੀ।" ਬਿਜਲੀ ਦੀ ਫੁਰਤੀ ਨਾਲ ਉਸਦੇ ਮੂੰਹ ਅੱਗੇ ਹੱਥ ਦੇ ਕੇ ਕੇਦਾਰ ਕੜਕਿਆ, "ਬੱਸ, ਖ਼ਬਰਦਾਰ।" ਵੀਣਾ ਦੇ ਹੋਂਠ ਫਰਕ ਰਹੇ ਸਨ, ਜਿਨ੍ਹਾਂ ਉੱਤੇ ਅੱਥਰੂ ਆ ਇਕੱਠੇ ਹੋਏ, ਜਿਹੜੇ ਕੇਦਾਰ ਦੀਆਂ ਉਂਗਲਾਂ ਨੇ ਖਿੰਡਾ ਦਿੱਤੇ। "ਮੈਂ, ਮੈਂ ਤੁਹਾਡੀ ਜਾਨ ਲੈਣ ਲਈ ਪੈਦਾ ਨਹੀਂ ਹੋਈ।" ਤੇ ਵੀਣਾ ਦੇ ਹਟਕੋਰਿਆਂ ਨਾਲ ਕਮਰਾ ਗੂੰਜ ਉੱਠਿਆ। "ਵੀਣੀ, ਕੋਈ ਵੇਖੇਗਾ ਤਾਂ ਕੀ ਕਹੇਗਾ?" "ਪਿਆ ਕਹੇ, ਜੋ ਕਿਸੇ ਦਾ ਜੀਅ ਆਵੇ। ਵੀਣੀ, ਮੈਂ ਐਵੇਂ ਕਿਹਾ ਸੀ, ਮਰਦਾ ਨਹੀਂ।" "ਨਹੀਂ।" ਵੀਣਾ ਦੀ ਆਵਾਜ਼ ਵਿੱਚੋਂ ਕਰੁਣਾ ਦੀ ਨਦੀ ਉਮੜ ਰਹੀ ਸੀ। "ਤੁਹਾਨੂੰ ਆਪਣਾ ਇਕਰਾਰ ਪੂਰਾ ਕਰਨਾ ਪਏਗਾ। ਨਾਲੇ ਦੱਸੋ, ਤੁਸਾਂ ਰੁਪਏ ਕਿੱਥੋਂ ਲਿਆਂਦੇ ਨੇ? ਸੱਚ ਦੱਸੋ।" ਕੇਦਾਰ ਚੁੱਪ ਸੀ। "ਤੁਸੀਂ ਜਾਨ ਉੱਤੇ ਖੇਡ ਜਾਣ ਲਈ ਤਿਆਰ ਬੈਠੇ ਬੈਠੇ ਓ, ਮੈਂ ਜਾਣਦੀ ਹਾਂ। ਮੈਂ ਇਕਰਾਰ ਪੂਰਾ ਕਰਾਂਗੀ। ਮੈਂ ਤੁਹਾਨੂੰ ਬਚਾਵਾਂਗੀ। ਮੈਂ ਤੁਹਾਡੀ ਵਹੁਟੀ ਵੀਣੀ।" ਅੱਗੇ ਉਸ ਅੱਗੇ ਵਾਂਗ ਉਸਦਾ ਮੂੰਹ ਬੰਦ ਕਰਕੇ ਕੇਦਾਰ ਚਿੱਲਾਇਆ, "ਬੰਦ ਕਰ ਜ਼ੁਬਾਨ। ਮੁੜ ਕੇ ਇਹੋ ਜਿਹਾ ਕੋਈ ਲਫ਼ਜ਼ ਤੂੰ ਮੂੰਹੋਂ ਕੱਢਿਆ ਤਾਂ ਮੈਨੂੰ ਜਿਉਂਦਾ ਨਹੀਂ ਵੇਖੇਂਗੀ। ਮੈਂ ਤੇਰੇ ਸਾਹਮਣੇ ਆਪਣੇ ਆਪ ਨੂੰ ਹਲਾਕ ਕਰ ਲਵਾਂਗਾ।" ਫਿਰ ਖਾਮੋਸ਼ੀ ਛਾ ਗਈ। "ਕਹੋ ਵੀਣੀ, ਮੇਰੀ ਝੰਗੀ ਭੈਣ, ਇੱਕ ਵਾਰੀ ਕਹੋ ਭਰਾ ਜੀ।" ਕੇਦਾਰ ਨੇ ਉਸਨੂੰ ਇੱਕ ਵਾਰ ਫਿਰ ਆਪਣੇ ਨਾਲ ਘੁੱਟ ਲਿਆ। "ਤੂੰ ਹੱਸਦੀ ਕਿਉਂ ਨਹੀਂ ਵੀਣੀ?" ਕੇਦਾਰ ਨੇ ਉਸਦੀ ਠੋਡੀ ਉੱਚੀ ਕਰਕੇ ਕਿਹਾ, "ਇੱਕ ਵਾਰੀ ਬੀਬੀ ਭੈਣ।" ਵੀਣਾ ਹੱਸੀ, ਪਰ ਕੀ ਇਹ ਅਸਲੀ ਹਾਸਾ ਸੀ?
ਜਾ ਵੀਣੀ, ਪਰਮਾਤਮਾ ਤੇਰਾ ਸੁਹਾਗ ਅਟੱਲ ਰੱਖੇ, ਕਹਿ ਕੇ ਕੇਦਾਰ ਨੇ ਆਪਣੀਆਂ ਬਾਹਾਂ ਖਿੱਚ ਲਈਆਂ। ਕਮਰਿਓਂ ਬਾਹਰ ਨਿਕਲ ਕੇ ਵੀਣਾ ਕੁਝ ਹੀ ਕਦਮ ਗਈ ਸੀ ਕਿ ਪਿੱਛੋਂ ਬੂਹਾ ਵੱਜਣ ਤੇ ਫਿਰ ਕੁੰਡਾ ਵੱਜਣ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ। ਘਰ ਵੜਨ ਤੋਂ ਪਹਿਲਾਂ ਵੀਣਾ ਨੇ ਸੜਕ ਵਾਲੇ ਨਲਕੇ ਤੋਂ ਬੁੱਕ ਪਾਣੀ ਲੈ ਕੇ ਮੂੰਹ ਧੋ ਲਿਆ, ਸ਼ਾਇਦ ਰੁੰਨੀਆਂ ਅੱਖਾਂ ਦਾ ਭੇਦ ਲੁਕਾਉਣ ਲਈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲਾ ਪਾਰਟ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।